ਸਤਿ ਸ਼੍ਰੀ ਅਕਾਲ, ਸਲਾਮ, ਅਰਜ਼ ਸਾਰੇ ਹੀ ਟਿਵਾਣਾ ਟੀਵੀ ਪ੍ਰੋਗਰਾਮ ਨਾਲ ਜੁੜੇ ਸਤਿਕਾਰਤ ਸੱਜਣਾਂ ਨੂੰ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana. ਦੋਸਤੋ, ਥਕਾਵਟ ਬੜੀ ਸੀ, ਮੁਸ਼ੱਕਤ ਬੜੀ ਸੀ, ਗਰਮੋ ਗਰਮੀ ਸੀ, ਪਰ ਇੱਕ ਆਰਟੀਕਲ ਪੜ੍ਹ ਰਿਹਾ ਸੀ ਵਿਜੇ ਬੰਵੇਲੀ ਸਾਹਿਬ ਦਾ, ਪਾਣੀਆਂ ਦੇ ਬਾਰੇ ਚਿਤਵ ਕੇ ਦਿਲ ਕੀਤਾ ਕਿ ਜ਼ਰੂਰ ਥਕਾਵਟ ਨੂੰ ਲਾਂਭੇ ਕਰਕੇ ਇਹ ਬਹੁਤ ਜ਼ਰੂਰੀ ਸਮਾਂ ਤੁਹਾਡੇ ਨਾਲ ਬਿਤਾਇਆ ਜਾਵੇ। ਇਸ ਚਿੰਤਨ ਦੇ ਜ਼ਰੀਏ ਜਿਹੜਾ ਪ੍ਰੋਗਰਾਮ ਤੁਹਾਡੇ ਨਾਲ ਅੱਜ ਸਾਂਝਾ ਕਰਨ ਲੱਗੇ ਹਾਂ, ਉਹ ਹੈ ਪਰਮਾਤਮਾ ਤੇ, ਪਰਮੇਸ਼ਰ ਤੇ, ਜਿਸ ਬਿਨਾਂ ਸਾਡੀ ਹੋਂਦ ਸੋਚੀ ਵੀ ਨਹੀਂ ਸਕਦੀ। ਗੁਰਵਾਕ ਹੈ, ਜਲ ਮਿਲਿਆ ਪਰਮੇਸ਼ਰ ਮਿਲਿਆ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਸੋ ਇਹ ਪਿਤਾ ਰੂਪੀ ਪਾਣੀ, ਜਲ ਰੂਪੀ ਪਰਮੇਸ਼ਰ ਸਾਡੀ ਲਾਪਰਵਾਹੀ ਦੇ ਕਾਰਨ ਜਾਂ ਸਾਡੀ ਜ਼ਹਿਨੀਅਤ ਦੇ ਕਾਰਨ ਖੁਰ ਰਿਹਾ। ਤੇ ਉਹ ਲੋਕ ਤੱਥ ਹੈ ਕਿ ਲੋਕਾਂ ਦਾ ਨਾ ਦੁੱਧ ਵਿਕਦਾ, ਤੇਰਾ ਵਿਕਦਾ ਜੈਕੁਰੇ ਪਾਣੀ। ਪਰ ਇਹ ਜਿਹੜੀ ਜੈਕੁਰ, ਅੱਗੇ ਜਲਕੁਰ ਨਾਂ ਵੀ ਹੁੰਦਾ ਸੀ ਬੇਬਿਆਂ ਦਾ, ਤੇ ਇਹ ਜਿਹੜੀ ਜਲਕੁਰ ਹੈ ਉਹ ਸਿਰਫ ਇੰਡੀਆ ਦੀਆਂ ਨਹੀਂ, ਇੰਡੀਆ 'ਚ ਤਾਂ ਜਲਕੁਰ ਨਾਂ ਰੱਖਣਾ ਸ਼ਾਇਦ ਸਾਡੀਆਂ ਨਾਨੀਆਂ ਦਾਦੀਆਂ ਦੀ ਪੀੜ੍ਹੀ ਦਾ ਇਹ ਨਾਂ ਸੀਗਾ। ਤੇ ਪਰ ਇਹ ਜਲਕੁਰ ਮੌਜੂਦਾ ਜਿਹੜੀਆਂ ਪਾਣੀ ਵੇਚ ਰਹੀਆਂ ਨੇ, ਇਹ ਕਾਰਪੋਰੇਟ ਨੇ, ਇਹ ਭਾਰਤ ਦੀਆਂ ਨਹੀਂ, ਭਾਰਤ ਦੇ ਨਾਲ ਨਾਲ ਵਿਦੇਸ਼ਾਂ ਦੀਆਂ ਵੀ ਨੇ। ਭੂ ਵਿਗਿਆਨੀ ਵਿਜੇ ਬੰਵੇਲੀ ਸਾਹਿਬ ਨੇ ਜੋ ਖੁਲਾਸੇ ਕੀਤੇ ਨੇ, ਕਲੇਜਾ ਮੂੰਹ ਨੂੰ ਆਉਂਦਾ ਹੈ। ਅੱਜ ਪੰਜਾਬ ਦਾ ਕੋਈ ਵੀ ਫੰਕਸ਼ਨ, ਸਮਾਗਮ ਬਿਨਾਂ ਮੁੱਲ ਦੇ ਪਾਣੀ ਤੋਂ ਨਹੀਂ ਹੁੰਦਾ। ਜਿਹੜੇ ਅੰਕੜੇ ਵਿਜੇ ਬੰਵੇਲੀ ਸਾਹਿਬ ਨੇ ਇਕੱਠੇ ਕੀਤੇ ਨੇ, ਹੈਰਾਨੀਕੁੰਨ ਨੇ। ਜ਼ੁਬਾਨ ਦਾ ਪਾਣੀ ਵੀ ਸੁੱਕਦਾ ਜਾਂਦਾ ਹੈ ਉਸ ਨੂੰ ਚਿਤਵਦਿਆਂ, ਸੋਚਦਿਆਂ। ਭਾਰਤ ਵਿੱਚ ਵਿਦੇਸ਼ੀ ਕੰਪਨੀਆਂ ਦੀ ਟਰਨਓਵਰ 17,000 ਕਰੋੜ ਰੁਪਏ ਦੀ ਹੈ। ਦੇਸੀ ਅਤੇ ਗੈਰ ਕਾਨੂੰਨੀ ਕੰਪਨੀਆਂ ਜੋ ਇਸ ਪੀਣ ਵਾਲੇ ਬੋਤਲਬੰਦ ਪਾਣੀ ਦਾ ਵਪਾਰ ਕਰਦੀਆਂ ਨੇ, 15,000 ਕਰੋੜ ਸਾਲਾਨਾ ਦਾ ਕਾਰੋਬਾਰ ਹੈ। ਸਿਰਫ ਕੱਲਾ ਕੋਕਾ ਕੋਲਾ ਨਹੀਂ, ਸੰਨ 2000 ਦੇ ਵਿੱਚ 1.7 ਕਰੋੜ ਡਾਲਰ ਸ਼ੁੱਧ ਮੁਨਾਫਾ ਕਮਾਇਆ ਇਸ ਜਲ ਨੂੰ ਵੇਚ ਕੇ। ਤੇ ਇਸ ਸਿਲਸਿਲੇ ਵਿੱਚ ਜਿਹੜੀ ਖਪਤ ਹੈ, ਇੱਕ ਅੰਦਾਜ਼ੇ ਦੇ ਮੁਤਾਬਕ ਜਲ ਦੀ ਖਪਤ ਜਿਹੜੀ ਸਾਲ 2000 ਦੇ ਵਿੱਚ 108 ਬਿਲੀਅਨ ਲੀਟਰ ਸੀ ਤੇ 20 ਸਾਲ ਬਾਅਦ ਉਹ 108 ਬਿਲੀਅਨ ਤੋਂ ਵੱਧ ਕੇ 500 ਬਿਲੀਅਨ ਲੀਟਰ ਤੱਕ ਪਹੁੰਚ ਗਈ ਹੈ। ਤਕਰੀਬਨ 5 ਗੁਣਾ ਹੋ ਗਈ ਹੈ। 20 ਸਾਲਾਂ ਦੇ ਵਿੱਚ ਜਿਹੜੀ ਖਪਤ ਹੈ ਉਹ 5 ਗੁਣਾ ਹੋ ਗਈ ਹੈ। ਤੁਸੀਂ ਹਿਸਾਬ ਲਾ ਲਓ, ਅੱਜ ਕੱਲ੍ਹ ਮੁੱਲ ਦਾ ਪਾਣੀ ਪੀਣਾ ਇੱਕ ਪ੍ਰਚਾਰ ਹੀ ਨਹੀਂ, ਇੱਕ ਤੁਹਾਡੀ ਪਰਸਨੈਲਿਟੀ ਦਾ ਖਾਸ ਹਿੱਸਾ ਹੋ ਗਿਆ।
ਆਹ ਸਵਾਤੀ ਬੂੰਦ ਕਹਿੰਦੇ ਹੁੰਦੇ ਆ, ਬੰਬੀਹਾ ਅੰਮ੍ਰਿਤ ਵੇਲੇ ਬੋਲਿਆ, ਪਰ ਅਸੀਂ ਉਸ ਸਵਾਤੀ ਬੂੰਦ ਜਿਹੜੀ ਉੱਤੋਂ ਡਿੱਗਦੀ ਹੈ ਨਾ, ਉਹਨੂੰ ਅਸੀਂ ਸੁਆਹ ਜਿੰਨੀ ਵੀ ਵੈਲਿਊ ਨਹੀਂ ਦਿੰਦੇ। ਜਿਹੜੇ ਲੋਕ ਸੁਚੇਤ ਨੇ ਉਹ ਵਰਖਾ ਦਾ ਸ਼ੁੱਧ ਪਾਣੀ ਪੀਂਦੇ ਨੇ, ਜਿਹੜਾ ਕਿ ਤੁਹਾਡੇ RO ਦੇ ਜਾਂ ਦੂਸਰੇ ਪਾਣੀ ਨਾਲੋਂ ਲੱਖ ਦਰਜੇ ਚੰਗਾ ਹੈ। ਖੈਰ, ਇਸ ਕੁਦਰਤ ਦੇ ਵਰਤਾਰੇ ਦਾ, ਇਸ ਮਨੁੱਖੀ ਨਿਆਮਤ ਦੇ ਬਾਰੇ ਵਿਜੇ ਬੰਬੇਲੀ ਸਾਹਿਬ ਦੇ ਖੁਲਾਸੇ ਨੇ ਕਿ ਸ਼ੁੱਧ ਜਲ ਦੀ ਆੜ ਦੇ ਵਿੱਚ ਅਰਬਾਂ ਖਰਬਾਂ ਦਾ ਵਪਾਰ ਹੋ ਰਿਹਾ। ਇਹ ਇੰਨੀ ਜ਼ਿਆਦਾ ਵੱਧ ਰਿਹਾ, ਜਿਵੇਂ ਸਾਲ 2000 ਦੇ ਵਿੱਚ 108 ਬਿਲੀਅਨ ਲੀਟਰ ਦੀ ਖਪਤ ਸੀ, ਹੁਣ ਇਹ 20 ਸਾਲ ਦੇ ਵਿੱਚ ਵੱਧ ਕੇ 5 ਬਿਲੀਅਨ ਡਾਲਰ ਤੋਂ ਵੀ, 500 ਬਿਲੀਅਨ ਡਾਲਰ ਤੋਂ ਵੀ ਵੱਧ ਗਈ ਹੈ। ਯਾਨੀ 5 ਗੁਣਾ ਵਾਧਾ ਹੋ ਗਿਆ 20 ਸਾਲਾਂ 'ਚ ਇਸ ਬੋਤਲਬੰਦ ਪਾਣੀ ਦੀ ਖਪਤ ਦੇ ਵਿੱਚ। ਕੁਦਰਤ ਅਤੇ ਮਨੁੱਖੀ ਭਾਈਚਾਰੇ ਮੁਤਾਬਕ ਪਾਣੀ ਤੇ ਸਾਰਿਆਂ ਦਾ ਬਰਾਬਰ ਤੇ ਮੁਫਤ ਹੱਕ ਹੈ। ਇਹ ਕੁਦਰਤ ਦੀ ਦਾਤ ਹੁਣ ਚੁਤਰਫਾ ਮਾਰ ਹੇਠ ਹੈ। ਮਨੁੱਖ ਅਤੇ ਧਨ ਕੁਬੇਰ ਕਾਰਪੋਰੇਟਾਂ ਤੇ ਹਾਕਮ ਜਮਾਤਾਂ ਵੱਲੋਂ ਵੀ ਇਸ ਦੀ ਲੁੱਟ ਮਚਾਈ ਜਾ ਰਹੀ ਹੈ। ਪਾਣੀਆਂ ਦਰਿਆਵਾਂ ਦੀ ਬਦੌਲਤ ਪਛਾਣਿਆ ਜਾਂਦਾ ਸਾਡਾ ਇਹ ਖਿੱਤਾ ਭਾਰਤ ਜਲ ਸੰਕਟ ਦਾ ਸ਼ਿਕਾਰ ਹੈ। ਇਹ ਸੰਕਟ ਨਿਰਾ ਪਾਣੀਆਂ ਦੇ ਮੁੱਕਣ ਤੇ ਸੁੱਕਣ ਦਾ ਨਹੀਂ, ਸੁੱਕਣ ਦੀ ਵਜ੍ਹਾ ਕੋਈ ਹੋਰ ਵੀ ਹੁੰਦੀ ਹੈ, ਪਰ ਬਹੁਤ ਸਾਰਾ ਕੁਦਰਤੀ ਕਾਰਨ ਵੀ ਨੇ। ਪਰ ਇਸ ਨੂੰ ਮੁਕਾਉਣ ਤੇ ਪ੍ਰਦੂਸ਼ਿਤ ਕਰਨ ਤੇ ਜਲ ਸਰੋਤਾਂ ਤੇ ਕਬਜ਼ੇ ਕਰਤਾ ਕੁਝ ਲਾਲਚੀ ਮਨੁੱਖ ਨੇ, ਕਾਰਪੋਰੇਟ ਨੇ। ਕੁਦਰਤੀ ਸੋਮਿਆਂ ਦਾ ਸੁੰਗੜਦੇ ਜਾਣਾ ਜਾਂ ਪਲੀਤ ਹੋਈ ਜਾਣਾ ਮਹਿਜ ਭਾਈਚਾਰਕ ਜਾਂ ਵਾਤਾਵਰਣੀ ਮਸਲਾ ਨਹੀਂ ਹੈ। ਇਸ ਦੇ ਗੂੜ੍ਹੇ ਸਿਆਸੀ ਤੇ ਆਰਥਿਕ ਮਾਅਨੇ ਨੇ ਜਿਹੜੇ ਸਾਨੂੰ ਸਮਝਣੇ ਹੋਣਗੇ। ਇਹ ਉਹੀ ਗੱਲ ਹੈ ਜਿਹੜੀ ਸਾਨੂੰ ਬਹੁਤਿਆਂ ਨੂੰ ਪਤਾ ਨਹੀਂ, ਨਾ ਉਸ ਬਾਰੇ ਸੋਚਣਾ ਚਾਹੁੰਦੇ ਹਾਂ। ਗੌਰ ਕਰਿਓ, 10 ਕੁ ਮਿੰਟ ਦਾ ਇਹ ਆਰਟੀਕਲ ਹੈ, ਸ਼ਾਇਦ ਬਹੁਤ ਸਾਰੇ ਖੁਲਾਸੇ ਕਰ ਦੇਵੇ। ਹੁਣ ਗੱਲ ਸਿਰਫ ਜਲ ਸੋਮਿਆਂ ਨੂੰ ਮੁਕਾਉਣ, ਗੰਧਲਾਉਣ ਜਾਂ ਸਾਡੇ ਸਿਆੜ ਅਮਲੀ ਬਣਾਉਣ ਦੀ ਕੀਮਤ 'ਤੇ ਮੁਨਾਫਿਆਂ ਤੱਕ ਸੀਮਤ ਨਹੀਂ ਰਹੀ, ਸਗੋਂ ਲੋਕਾਂ ਦੇ ਵਿੱਚ ਹਊਆ ਖੜ੍ਹਾ ਕਰਕੇ ਐਕੁਆਗਾਰਡ ਜਾਂ RO's ਦੀ ਬੋਤਲ ਜਾਂ ਬੋਤਲਬੰਦ ਪਾਣੀ ਦੀ ਮੰਡੀ ਵੀ ਖੜ੍ਹੀ ਕਰ ਦਿੱਤੀ ਗਈ ਹੈ। ਅਸੀਂ ਆਪਣੇ ਘਰਾਂ ਦੇ ਪਾਣੀ ਨੂੰ ਸੜਿਆ ਸਮਝ ਕੇ ਨੱਕ ਚੜ੍ਹਾਉਂਦੇ ਹਾਂ, ਸ਼ਾਇਦ ਉਹ ਬੋਤਲਬੰਦ ਪਾਣੀ ਨਾਲੋਂ ਚੰਗਾ ਆ। ਜਲ ਬਿਮਾਰੀਆਂ ਦੀ ਸਥਿਤੀ ਦੇ ਵਿੱਚ ਦਵਾਈ ਸਨਅਤ ਦੇ ਅੰਨ੍ਹੇ ਮੁਨਾਫਿਆਂ ਦਾ ਵਰਤਾਂਤ ਵੀ ਸਿਰਜ ਦਿੱਤਾ ਹੈ। ਸੰਸਾਰ ਬੈਂਕ ਤੇ ਸੰਸਾਰ ਪੱਧਰੀ ਧੜਵੈਲ ਵਿੱਤੀ ਸੰਸਥਾਵਾਂ ਪਿਛਲੀ ਸਦੀ ਦੇ ਮਗਰਲੇ ਦਹਾਕੇ ਤੋਂ ਹੀ ਪਾਣੀ ਨੂੰ ਕੁਦਰਤੀ ਤੋਹਫ਼ਾ ਮੰਨਣ ਦੀ ਬਜਾਏ ਇੱਕ ਵਸਤੂ ਮੰਨ ਕੇ ਇਸ ਨੂੰ ਮੁੱਲ ਦੀ ਚੀਜ਼ ਜਾਂ ਇਸ ਦੇ ਸ਼ੁੱਧੀਕਰਨ ਅਤੇ ਮਿਕਦਾਰ ਉੱਤੇ ਬਾਜ਼ ਅੱਖ ਰੱਖਣ ਦੇ ਓਹਲੇ ਹੇਠ ਇਸ ਦੇ ਨਿੱਜੀਕਰਨ ਦੀ ਵਕਾਲਤ ਕਰ ਰਹੀਆਂ ਨੇ। ਸੰਸਾਰ ਬੈਂਕ ਕਿਹਨਾਂ ਦਾ ਪੱਖ ਪੂਰਦਾ, ਧੜਵੈਲ ਵਿੱਤੀ ਸੰਸਥਾਵਾਂ ਕਿਹੜੇ ਧਨ ਕੁਬੇਰਾਂ ਦੀਆਂ ਨੇ, ਇਹ ਗੱਲ ਕਿਸੇ ਤੋਂ ਗੁੱਝੀ ਨਹੀਂ।
ਧਰਤੀ ਦੇ ਕਈ ਖਿੱਤਿਆਂ, ਜਿਸ ਦੇ ਵਿੱਚ ਸਾਡਾ ਪੰਜਾਬ ਵੀ ਸ਼ਾਮਲ ਹੈ, ਪੰਜਾਂ ਦਰਿਆਵਾਂ ਦੀ ਧਰਤੀ, ਪੰਜ ਆਬ, ਇਸ ਦੇ ਅਮੁੱਕ ਜਲ ਸੋਮਿਆਂ ਦੀ ਦੁਰਦਸ਼ਾ ਦਾ ਮੁੱਖ ਕਾਰਨ ਸੰਸਾਰ ਸਾਮਰਾਜੀ ਪ੍ਰਬੰਧ ਹੈ, ਜਿਹੜਾ ਅਖੌਤੀ ਵਿਕਾਸ ਦੇ ਨਾਂ ਹੇਠ ਹੋਇਆ, ਜਿਸ ਨਾਲ ਰਾਜ ਕਰਦੀਆਂ ਜਮਾਤਾਂ ਦੀ ਮੂਕ ਸਹਿਮਤੀ ਤੇ ਸਾਂਝ ਭਿਆਲੀ ਵੀ ਸੀ ਇਸ ਦੇ ਵਿੱਚ। ਲੋੜਾਂ ਥੋੜਾਂ ਤੇ ਅੰਨ ਸੰਕਟ ਦਾ ਲਾਹਾ ਖੱਟਦਿਆਂ ਨਿਰੋਲ ਆਪਣੇ ਮੁਨਾਫਿਆਂ ਤੇ ਆਪਣੇ ਸਿਆਸੀ ਗਿਣਤੀਆਂ ਮਿਣਤੀਆਂ ਨੂੰ ਰਾਸ ਆਉਂਦਾ ਫਸਲੀ ਚੱਕਰ ਸ਼ੁਰੂ ਕਰਾਇਆ ਗਿਆ ਪੰਜਾਬ 'ਚ। ਫਸਲਾਂ ਦੀ ਭੂਗੋਲਿਕ ਤਸੀਰ ਦੇ ਉਲਟ ਖੇਤੀ ਚੱਲਣ ਨੇ ਵੱਡੀ ਪੱਧਰ 'ਤੇ ਧਰਤੀ ਹੇਠਲਾ ਪਾਣੀ ਕੱਢਣ ਦੀ ਲੋੜ ਅਤੇ ਲਾਲਚ ਹੀ ਖੜ੍ਹਾ ਨਹੀਂ ਕੀਤਾ, ਸਗੋਂ ਸਾਡੀ ਹਵਾ, ਸਿਹਤ, ਆਰਥਿਕ ਢਾਂਚਾ ਤੇ ਸਕੂਨ ਵੀ ਲੜਖੜਾ ਗਿਆ, ਖਾਸ ਕਰਕੇ ਝੋਨੇ ਨੇ। ਤੇ ਇਹ ਵੱਖ-ਵੱਖ ਪੱਖ ਨੇ ਇਸ ਦੇ। ਇਹ ਵੱਖ ਗੱਲ ਹੈ ਕਿ ਪਾਣੀ ਸਿਰਫ ਹਾਈਬ੍ਰਿਡ ਅਤੇ ਰਸਾਇਣਕ ਖੇਤੀ ਹੀ ਨਹੀਂ ਨਿਗਲਦੀ ਤੇ ਕੁਝ ਉਦਯੋਗ, ਖਾਸ ਕਰਕੇ ਜਿਹੜੇ ਸੌਫਟ ਡਰਿੰਕ ਜਾਂ ਸ਼ਰਾਬ ਦੇ ਕਾਰਖਾਨੇ ਨੇ, ਉਹ ਵੀ ਇਸ ਨੂੰ ਨਿਗਲਦੇ ਨੇ। ਨਾ ਸਿਰਫ ਝੋਨੇ ਦਾ ਬਦਨਾਮ ਹੈ, ਪਰ ਇਸ ਨੂੰ ਸੌਫਟ ਡਰਿੰਕ, ਸ਼ਰਾਬ ਤੇ ਹੋਰ ਕਾਰਖਾਨੇ ਵੀ ਬਹੁਤ ਨਿਗਲਦੇ ਨੇ, ਪਲੀਤ ਕਰਦੇ ਨੇ ਪਾਣੀਆਂ ਨੂੰ। ਤੇ ਇਸ ਸਿਲਸਿਲੇ ਵਿੱਚ ਸਿੰਚਾਈ ਖੇਤਰ ਬਾਰੇ ਇੱਕ ਰਿਪੋਰਟ ਸੰਸਾਰ ਬੈਂਕ ਦੇ ਕਬਜ਼ੇ ਹੇਠਲੀ ਪਾਣੀ ਦੀ ਰਾਸ ਆਉਂਦੀ ਕੀਮਤ ਨਿਰਧਾਰਤ ਕਰਨ ਨੂੰ ਸਭ ਤੋਂ ਜ਼ਰੂਰੀ ਕਦਮ ਵਜੋਂ ਵਡਿਆਇਆ ਗਿਆ। ਸਲਾਹ ਦਿੱਤੀ ਹੈ ਕਿ ਨਹਿਰੀ ਮਾਲੀਆ ਤੈਅ ਕਰਨ ਦੀ ਜ਼ਿੰਮੇਵਾਰੀ ਪਬਲਿਕ ਸੈਕਟਰ ਦੀ ਬਜਾਏ ਰੈਗੂਲੇਟਰੀ ਕਮਿਸ਼ਨ ਦੀ ਹੋਵੇ, ਜਿਹੜਾ ਨਾ ਸਿਰਫ ਖਰਚਿਆਂ ਤੇ ਵਸੂਲੀਆਂ ਦਾ ਹੀ ਮਾਲੀਆ ਤੈਅ ਕਰੇ, ਸਗੋਂ ਪ੍ਰੋਜੈਕਟ ਮਾਲਕਾਂ ਦੇ ਅਸਾਸਿਆਂ ਦੀ ਸੁਰੱਖਿਆ ਅਤੇ ਲਾਭ ਵੀ ਯਕੀਨੀ ਬਣਾਵੇ। ਇਹ ਕਾਇਦੇ ਕਾਨੂੰਨ ਪੀਣ ਵਾਲੇ ਪਾਣੀ 'ਤੇ ਲਾਗੂ ਕੀਤੇ ਜਾਣ ਤੇ ਪੀਣ ਨੂੰ ਸ਼ੁੱਧ ਪਾਣੀ ਸਪਲਾਈ ਕਰਨ ਹਿੱਤ ਸਿਰਫ ਮਿਆਰੀ ਕੰਪਨੀਆਂ ਨੂੰ ਹੀ ਲਾਇਸੈਂਸ ਦਿੱਤੇ ਜਾਣ। ਤੁਸੀਂ ਵੇਖੋ ਕਿ ਪਾਣੀ 'ਤੇ ਵੀ ਸ਼ਰਾਬ ਜਾਂ ਹੋਰ ਵਸਤਾਂ ਦੀ ਤਰ੍ਹਾਂ ਲਾਇਸੈਂਸ ਹੋ ਗਏ ਕਿ ਜਿਸ ਤਰ੍ਹਾਂ ਸ਼ਰਾਬ ਹੈ, ਲੋਕ ਦੇਸੀ ਕੱਢਦੇ ਨੇ, ਉਹ ਗੈਰ ਕਾਨੂੰਨੀ ਹੈ। ਇਸੇ ਤਰ੍ਹਾਂ ਸ਼ੁੱਧ ਪਾਣੀ ਸਿਰਫ ਲਾਇਸੈਂਸ 'ਤੇ ਹੋਵੇ। ਹਾਲਾਂਕਿ ਗੈਰ ਕਾਨੂੰਨੀ ਕੰਪਨੀਆਂ ਵੀ 15,000 ਕਰੋੜ ਦਾ ਸਾਲਾਨਾ ਕਾਰੋਬਾਰ ਕਰਦੀਆਂ ਨੇ, ਇੰਡੀਆ ਦੀਆਂ ਦੇਸੀ ਗੈਰ ਕਾਨੂੰਨੀ ਕੰਪਨੀਆਂ। ਪਰ ਇਸ ਸੰਬੰਧੀ ਇਹ ਪਬਲਿਕ ਸੈਕਟਰ 'ਤੇ ਜਾਂ ਅੰਤਰਰਾਸ਼ਟਰੀ ਪੱਧਰ 'ਤੇ ਜਾਂ ਭਾਰਤ ਪੱਧਰ 'ਤੇ ਗੱਲ ਹੈ ਕਿ ਪੀਣ ਵਾਲਾ ਪਾਣੀ ਸਿਰਫ ਲਾਇਸੈਂਸ ਕੁਛ ਕੰਪਨੀਆਂ ਨੂੰ ਦਿੱਤਾ ਜਾਵੇ। ਤੁਸੀਂ ਵੇਖਦੇ ਜਾਇਓ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਪਿੰਡਾਂ 'ਚ ਵੀ ਜਲ ਸੇਵਾ ਸਿਲਸਿਲਾ ਟੈਂਕੀਆਂ ਦਾ ਨਾ, ਉਹ ਵੀ ਖਾਸ ਕੰਪਨੀਆਂ ਦੀ ਮੋਨੋਪੋਲੀ ਹੋ ਜਾਣਾ ਤੇ ਉਹ ਟੂਟੀਆਂ ਵੀ ਫ੍ਰੀ ਨਹੀਂ ਚੱਲਣੀਆਂ, ਜਿਸ ਤਰ੍ਹਾਂ ਦੀ ਹਾਲਾਤ ਹੈ ਪੰਜਾਬ ਦੀ। ਖੈਰ, ਇਹੋ ਕਾਇਦੇ ਕਾਨੂੰਨ ਪੀਣ ਵਾਲੇ ਪਾਣੀ 'ਤੇ ਲਾਗੂ ਕੀਤੇ ਜਾਣ, ਯਾਨੀ ਕਿ ਸ਼ੁੱਧ ਪਾਣੀ ਦੀ ਸਪਲਾਈ ਸਿਰਫ ਮਿਆਰੀ ਕੰਪਨੀਆਂ ਨੂੰ ਹੀ ਲਾਇਸੈਂਸਾਂ ਦੇ ਅਧੀਨ ਦਿੱਤੀ ਜਾਵੇ। ਹੁਣ ਇਹ ਫੈਸ਼ਨ ਬਣਾ ਦਿੱਤਾ ਗਿਆ ਕਿ ਬੋਤਲਬੰਦ ਪਾਣੀ ਦਾ ਵਪਾਰ 13 ਬਿਲੀਅਨ ਡਾਲਰ ਪ੍ਰਤੀ ਸਾਲ 'ਤੇ ਪੁੱਜ ਗਿਆ।
ਬੋਤਲਬੰਦ ਪਾਣੀ ਅਤੇ ਸੌਫਟ ਡਰਿੰਕ ਬਣਾਉਣ ਦੀ ਇੱਲਤ ਅਮਰੀਕਾ ਦੀ ਕੰਪਨੀ ਪ੍ਰੋਲੈਂਡ ਸਪਰਿੰਗ ਨੇ ਸੰਨ 1845 ਈਸਵੀ ਦੇ ਸ਼ੁਰੂ ਦੇ ਵਿੱਚ ਕੀਤੀ ਸੀ। ਤੁਸੀਂ ਹਿਸਾਬ ਲਾ ਲਓ, ਅਮਰੀਕਾ ਦੇ ਵਿੱਚ ਜਾਣੀ ਬੋਤਲ ਵਾਲੇ ਪਾਣੀ ਤੇ ਸੌਫਟ ਡਰਿੰਕ ਬਣਾਉਣ ਦੀ ਸ਼ਰਾਰਤ ਕਹਿ ਲਈਏ ਜਾਂ ਕਾਢ ਕਹਿ ਲਈਏ, ਅਮਰੀਕਨ ਕੰਪਨੀ ਪ੍ਰੋਲੈਂਡ ਸਪਰਿੰਗ ਨੇ ਸੰਨ 1845 'ਚ ਕੀਤੀ ਸੀ। ਮਗਰੋਂ ਸ਼ੁਰੂ ਹੋਈਆਂ ਸਾਰੀਆਂ ਕੰਪਨੀਆਂ ਨੂੰ ਸਮੇਟ ਕੁਚਲ ਕੇ ਹੁਣ ਸਾਡੇ ਭਾਰਤ ਦੇ ਵਿੱਚ ਹੀ 9 ਕੌਮਾਂਤਰੀ ਤੇ 71 ਭਾਰਤੀ ਕੌਮੀ ਬ੍ਰਾਂਡ ਸਾਡੀ ਸਿਹਤ ਅਤੇ ਲੁਤਫ ਲਈ ਸਰਗਰਮ ਨੇ। ਯਾਨੀ ਕਿ ਭਾਰਤ ਵਿੱਚ ਜਿਹੜਾ ਪਾਣੀ ਦਾ ਕਾਰੋਬਾਰ ਹੈ, 9 ਕੌਮਾਂਤਰੀ ਕੰਪਨੀਆਂ ਨੇ ਤੇ 71 ਭਾਰਤੀ ਕੌਮੀ ਬ੍ਰਾਂਡ ਸਾਡੀ ਸਿਹਤ ਦੇ ਵਾਸਤੇ ਤੇ ਸਾਡੇ ਲੁਤਫ ਦੇ ਵਾਸਤੇ ਪਾਣੀ ਸਾਨੂੰ ਮੁਹੱਈਆ ਕਰਾ ਰਹੀਆਂ ਨੇ। ਇਹੀ ਨਹੀਂ, ਇੱਕ ਰਿਪੋਰਟ ਦੇ ਮੁਤਾਬਕ ਕਿ ਭਾਰਤ ਵਿੱਚ ਸਿਰਫ ਬੋਤਲਬੰਦ ਪਾਣੀ ਦੇ ਹੀ 6423 ਕਾਨੂੰਨੀ ਲਾਇਸੈਂਸ ਨੇ ਤੇ ਸਿਆਸੀ ਸ਼ਹਿ ਦੇ ਹੇਠ ਕਰੀਬਨ 8000 ਗੈਰ ਕਾਨੂੰਨੀ ਜਲ ਗਰੋਹ ਸਰਗਰਮ ਨੇ ਪੂਰੇ ਇੰਡੀਆ 'ਚ। ਕਿ ਲਾਇਸੈਂਸ ਤਾਂ ਕਾਨੂੰਨੀ ਤੌਰ 'ਤੇ 6423 ਕਾਨੂੰਨੀ ਕੰਪਨੀਆਂ ਨੂੰ ਨੇ, ਯਾਨੀ ਕੌਮੀ ਬ੍ਰਾਂਡ ਤਾਂ 71 ਕੰਪਨੀਆਂ ਦੇ ਨੇ ਇੰਡੀਆ ਦੇ, 9 ਇੰਟਰਨੈਸ਼ਨਲ ਬ੍ਰਾਂਡ ਨੇ ਇੰਡੀਆ 'ਚ, ਤੇ ਪਰ ਬੋਤਲਬੰਦ ਪਾਣੀ ਦੇ ਲਾਇਸੈਂਸ ਇੰਡੀਆ 'ਚ 6423 ਕੰਪਨੀਆਂ ਨੂੰ ਮਿਲੇ ਹੋਏ ਨੇ, ਪਰ ਗੈਰ ਕਾਨੂੰਨੀ ਤੌਰ 'ਤੇ 8000 ਦੇ ਕਰੀਬ ਇਹ ਗੈਰ ਕਾਨੂੰਨੀ ਜਲ ਗਰੋਹ ਕੰਪਨੀਆਂ ਪਾਣੀ ਵੇਚ ਰਹੀਆਂ ਨੇ। ਤੁਸੀਂ ਹਿਸਾਬ ਲਾ ਲਓ ਕਿ ਜੇ 6423 ਲਾਇਸੈਂਸ ਨੇ, 600 ਤੇ 1600 ਕੰਪਨੀਆਂ ਨਜਾਇਜ਼ ਚੱਲਦੀਆਂ ਨੇ, ਹਿਸਾਬ ਲਾ ਲਓ ਤੁਸੀਂ ਮੋਟਾ ਮੋਟਾ। ਪਾਣੀ ਭਾਰੀ ਵਸਤੂ ਹੈ, ਇਹ ਚੁੱਕ ਕੇ ਖੜ੍ਹਿਆ ਨਹੀਂ ਜਾ ਸਕਦਾ। ਅਫਸੋਸ ਕਿ ਹੁਣ ਬੋਤਲਾਂ ਕੰਟੇਨਰਾਂ ਦੇ ਵਿੱਚ ਚੁੱਕ ਕੇ ਖੜ੍ਹਿਆ ਜਾ ਰਿਹਾ ਹੈ। ਪਾਣੀ ਨਿਵਾਣਾਂ ਵੱਲ ਵਗਦਾ ਹੈ, ਪਰ ਇਹਨਾਂ ਧੰਨ ਕੁਬੇਰਾਂ ਨੇ ਇਸ ਨੂੰ ਜਿਹੜਾ ਹੈਗਾ ਆਪਣੇ ਵੱਲ ਵਗਾਉਣਾ ਸ਼ੁਰੂ ਕਰ ਲਿਆ, ਯਾਨੀ ਬੋਤਲ 'ਚ ਬੰਦ ਕਰ ਲਏ ਦਰਿਆ। ਉਹ ਜਿਵੇਂ ਕਹਿੰਦੇ ਆ ਨਾ ਕਿ ਪੰਜਾਬੀ ਦਰਿਆਵਾਂ ਦੇ ਤਾਰੂ ਸੀ, ਪਰ ਹੁਣ ਪੰਜਾਬੀ ਬੋਤਲ 'ਚ ਡੁੱਬ ਰਹੇ ਨੇ। ਸ਼ੁਰੂਆਤ 'ਚ ਦੁੱਧ ਦੀ ਬੋਤਲ, ਫਿਰ ਕੋਲਡ ਡਰਿੰਕ ਦੀ ਬੋਤਲ, ਹੈ ਨਾ, ਫਿਰ ਉਸ ਤੋਂ ਬਾਅਦ ਪਾਣੀ ਦੀ ਬੋਤਲ ਤਾਂ ਚਲੋ ਹੈ ਹੀ, ਅਤੇ ਬਾਅਦ ਦੇ ਵਿੱਚ ਫਿਰ ਸ਼ਰਾਬ ਦੀ ਬੋਤਲ ਅਤੇ ਅਖੀਰ ਦੇ ਵਿੱਚ ਫਿਰ ਗਲੂਕੋਜ਼ ਜਾਂ ਬਲੱਡ ਦੀ ਬੋਤਲ, ਹੈ ਨਾ। ਖੈਰ, ਭਾਰਤ ਵਿੱਚ ਵਿਦੇਸ਼ੀ ਕੰਪਨੀਆਂ ਦਾ ਜੇ ਪਾਣੀ ਦਾ ਟਰਨਓਵਰ ਦੇਖਿਆ ਜਾਵੇ, 17,000 ਕਰੋੜ ਰੁਪਏ ਦਾ ਟਰਨਓਵਰ ਹੈ ਵਿਦੇਸ਼ੀ ਜਿਹੜੀਆਂ 9 ਕੰਪਨੀਆਂ ਨੇ, ਅਤੇ ਜਿਹੜੀਆਂ ਦੇਸੀ ਤਕਰੀਬਨ 71 ਕੰਪਨੀਆਂ ਨੇ ਅਤੇ 6423 ਆਮ ਕੰਪਨੀਆਂ ਨੇ ਜਿਨ੍ਹਾਂ ਨੂੰ ਲਾਇਸੈਂਸ ਹੈ, ਅਤੇ ਟੋਟਲ 8000 ਇਹ ਲਾ ਲਓ ਕਿ 1600-1700 ਗੈਰ ਕਾਨੂੰਨੀ, ਯਾਨੀ ਕਿ 9 ਇੰਟਰਨੈਸ਼ਨਲ ਕੰਪਨੀਆਂ ਦਾ 15,000 ਕਰੋੜ ਦਾ ਬਿਜ਼ਨਸ ਹੈ, ਜਦੋਂ ਕਿ ਸਿਰਫ ਕੋਕਾ ਕੋਲਾ ਨੇ ਸੰਨ 2000 ਦੇ ਵਿੱਚ, ਸੌਰੀ, ਇੱਕ ਵਾਰੀ ਮੈਂ ਕਲੀਅਰ ਕਰ ਦਿਆਂ ਕਿ ਭਾਰਤ ਵਿੱਚ 9 ਵਿਦੇਸ਼ੀ ਪਾਣੀ ਦੀਆਂ ਕੰਪਨੀਆਂ ਦਾ ਸਾਲਾਨਾ ਟਰਨਓਵਰ 17,000 ਕਰੋੜ ਹੈ ਅਤੇ ਇੰਡੀਆ ਦੀਆਂ 71 ਨੈਸ਼ਨਲ ਪੱਧਰ ਦੀਆਂ ਅਤੇ 6423 ਆਮ ਅਤੇ 1600 ਨਜਾਇਜ਼, ਇਹ ਮਿਲਾ ਕੇ ਇਹਨਾਂ ਦੇਸੀ ਕੰਪਨੀਆਂ ਦਾ 15,000 ਕਰੋੜ ਦਾ ਕਾਰੋਬਾਰ ਹੈ। ਯਾਨੀ ਸਿਰਫ ਇੰਟਰਨੈਸ਼ਨਲ 9 ਕੰਪਨੀਆਂ ਨਾਲੋਂ ਇਹ ਜਿਹੜੀਆਂ ਇੰਡੀਅਨ ਕੰਪਨੀਆਂ ਨੇ, ਇਹਨਾਂ ਦਾ ਸਿਰਫ 2000 ਕਰੋੜ ਘੱਟ ਹੈ। ਸਿਰਫ ਕੋਕਾ ਕੋਲਾ ਨੇ ਸੰਨ 2000 ਦੇ ਵਿੱਚ, ਸੰਨ 2000 ਦੇ ਵਿੱਚ 1.7 ਕਰੋੜ ਡਾਲਰ ਸ਼ੁੱਧ ਮੁਨਾਫਾ ਕਮਾਇਆ ਸੀ ਪਾਣੀ ਤੋਂ। ਹੁਣ ਤੁਹਾਨੂੰ ਇਹ ਪਤਾ ਲੱਗ ਗਿਆ ਹੋਵੇਗਾ ਕਿ ਕੋਕਾ ਕੋਲਾ ਵਰਗੀਆਂ ਕੰਪਨੀਆਂ ਆਪਣੇ ਪ੍ਰਚਾਰ ਪ੍ਰਸਾਰ ਹਿੱਤ ਜਾਂ ਸਿਆਸੀ ਫੰਡਾਂ ਜਾਂ ਅਖੌਤੀ ਖੈਰਾਤਾਂ ਉੱਤੇ ਇੰਨੀਆਂ ਭਾਰੀ ਭਰਕਮ ਰਕਮਾਂ ਕਿਉਂ ਖਰਚਦੀਆਂ ਨੇ। ਠੰਡਾ ਮਤਲਬ ਕੋਕਾ ਕੋਲਾ, ਯਾਨੀ ਕਿ 1.7 ਕਰੋੜ ਡਾਲਰ ਦਾ ਸ਼ੁੱਧ ਮੁਨਾਫਾ ਕੋਕਾ ਕੋਲਾ ਦਾ। ਅਤੇ ਇਸ ਤੋਂ ਪਤਾ ਲੱਗਦਾ ਕਿ ਐਡ ਜਾਂ ਫੰਡਿੰਗ ਪੋਲੀਟੀਕਲ ਪਾਰਟੀਆਂ ਨੂੰ ਕਿੱਦਾਂ ਜਾਂਦੀ ਹੈ। ਸੋ ਭਾਰੀ ਭਰਕਮ ਰਕਮਾਂ ਕਿਉਂ ਉਹ ਖਰਚਦੀਆਂ ਨੇ? ਇੱਕ ਅੰਦਾਜ਼ੇ ਮੁਤਾਬਕ ਜਲ ਦੀ ਖਪਤ, ਜਿਹੜੀ ਕਿ ਇੰਡੀਆ 'ਚ ਸਾਲ 2000 ਦੇ ਵਿੱਚ 108 ਬਿਲੀਅਨ ਲੀਟਰ ਸੀ, ਅਤੇ 20 ਸਾਲ ਬਾਅਦ ਯਾਨੀ ਕਿ ਸੰਨ 2020 ਦੇ ਵਿੱਚ ਇਹ ਪਾਣੀ ਦੀ ਖਪਤ ਇੰਡੀਆ 'ਚ 108 ਬਿਲੀਅਨ ਡਾਲਰ ਤੋਂ ਵੱਧ ਕੇ 500 ਬਿਲੀਅਨ ਡਾਲਰ ਤੱਕ ਪਹੁੰਚ ਗਈ। ਯਾਨੀ ਕਿ 20 ਸਾਲਾਂ ਦੇ ਵਿੱਚ ਪਾਣੀ ਦੀ ਖਪਤ 108 ਤੋਂ 500 ਬਿਲੀਅਨ ਲੀਟਰ, ਯਾਨੀ ਕਿ 5 ਗੁਣਾ ਵੱਧ ਗਈ ਹੈ। ਇੰਨਾ ਹੀ ਨਹੀਂ, 2017 ਦੇ ਵਿੱਚ ਸੌਫਟ ਡਰਿੰਕ ਦੇ ਨਿਸਬਤਨ ਇੱਕ ਖੁਲਾਸੇ ਦੇ ਮੁਤਾਬਕ ice cream trade 79 billion dollar, ਪਾਣੀ ਯੁਕਤ ਨਿਖਾਰ 384 ਬਿਲੀਅਨ ਡਾਲਰ ਅਤੇ ਬੋਤਲਬੰਦ ਪਾਣੀ ਦਾ ਵਪਾਰ 2171 ਬਿਲੀਅਨ ਡਾਲਰ ਦਾ ਹੋਇਆ ਸੀਗਾ 2017 'ਚ। ਅਫਸੋਸ ਕਿ ਅਸੀਂ ਕੀ ਖਾਣਾ, ਕੀ ਪੀਣਾ, ਕੀ ਪਹਿਨਣਾ, ਅਰਥਾਤ ਕਿਵੇਂ ਅਸੀਂ ਸਜਾਂਗੇ, ਸਮਾਜ 'ਚ ਸਾਡੀ ਠੁੱਕ ਕਿਵੇਂ ਬਣੇਗੀ, ਉਸ ਦਾ ਮਾਰਗਦਰਸ਼ਨ ਇਹ ਇਸ਼ਤਿਹਾਰਬਾਜ਼ੀ ਐਡਵਰਟਾਈਜ਼ ਕਰਦੀ ਹੈ। ਅਫਸੋਸ ਕਿ ਅਸੀਂ ਇਹਨਾਂ ਅਖੌਤੀ ਭੌਤਿਕ ਸਹੂਲਤਾਂ ਦੇ ਮਗਰ ਨੱਠ ਤੁਰੇ ਹਾਂ, ਵਾਹੋਦਾਹੀ ਭੱਜ ਕੇ ਬਦਹਵਾਸ ਹੋ ਰਹੇ ਹਾਂ। ਉਹ ਸਾਨੂੰ ਆਪਣੇ ਮਗਰ ਲਾਉਣ ਅਤੇ ਬੋਤਲ ਬੰਦ ਪਾਣੀ ਪਿਆ ਕੇ ਲੁੱਟਣ 'ਚ ਕਾਮਯਾਬ ਹੋ ਰਹੇ ਨੇ। ਵੱਡਾ ਕਾਰਨ ਇਹ ਹੈ ਕਿ ਸਾਡੇ ਜਲ ਸੋਮੇ ਗੰਧਲਾ ਗਏ ਨੇ ਜਾਂ ਗੰਧਲਾ ਦਿੱਤੇ ਗਏ ਨੇ। ਇਹਨਾਂ ਨੂੰ ਗੰਧਲਾਉਣ 'ਚ ਵੀ ਸਾਡਾ ਵੱਡਾ ਹਿੱਸਾ ਹੈ। ਪਾਣੀ ਦੀ ਇਹ ਸਿਫਤ ਹੈ ਕਿ ਇਹ ਆਪਣੇ ਦੇ ਵਿੱਚ ਰਲੀਆਂ ਜਾਂ ਸ਼ਾਮਲ ਬਹੁਤੀਆਂ ਵਸਤਾਂ ਅਤੇ ਤਰਲਾਂ ਨੂੰ ਆਪਣੇ 'ਚ ਘੋਲ ਸਮੋ ਲੈਂਦਾ ਹੈ। ਪਾਣੀ ਦੇ ਵਿੱਚ ਅਣਇੱਛਤ ਅਤੇ ਨੁਕਸਦੇਹ ਪਦਾਰਥਾਂ ਦੀ ਮੌਜੂਦਗੀ ਨੂੰ ਹੀ ਜਲ ਪ੍ਰਦੂਸ਼ਣ ਕਹਿੰਦੇ ਨੇ। ਸਾਡੇ ਲਈ ਇਹ ਬਹੁਪਰਤੀ ਅਲਾਮਤਾਂ ਖੜ੍ਹੀਆਂ ਕਰ ਦਿੱਤੀਆਂ ਗਈਆਂ। ਬੇਤਹਾਸ਼ਾ ਪੈਟਰੋਲਿੰਗ, ਪਲਾਸਟਿਕ ਅਤੇ ਰਸਾਇਣਿਕ ਸੱਭਿਆਚਾਰ ਵਗੈਰਾ ਤਾਂ ਇਸ ਲਈ ਜ਼ਿੰਮੇਵਾਰ ਨੇ। ਰਸਾਇਣਿਕ ਖੇਤੀ ਵੀ ਇਸ ਲਈ ਜ਼ਿੰਮੇਵਾਰ ਹੈ। ਭਾਰਤ ਕਿਉਂਕਿ ਖੇਤੀ ਪ੍ਰਧਾਨ ਮੁਲਕ ਹੈ ਅਤੇ ਪੰਜਾਬ ਦੀ ਸਾਹ ਰਗ ਵੀ ਖੇਤੀ ਹੈ, ਅਤੇ ਪੰਜਾਬ ਜਿਹੜਾ ਮੁਲਕ ਦੀ ਕੁੱਲ ਭੋਇੰ ਦਾ ਮਹਿਜ 1.25% ਹਿੱਸੇ ਦਾ ਮਾਲਕ ਹੈ। ਅਚੇਤ ਸੁਚੇਤ ਕੁੱਲ ਮਿਲਕ ਦੇ ਵਿੱਚ ਵਰਤੀਆਂ ਜਾਂਦੀਆਂ ਜ਼ਹਿਰਾਂ ਦਾ ਪੰਜਵਾਂ ਹਿੱਸਾ, ਯਾਨੀ ਕਿ 20% ਪੰਜਾਬ ਇਕੱਲਾ ਵਰਤ ਰਿਹਾ ਅਤੇ ਖੇਤੀ ਇਸ ਦੀ ਜਾਂ ਭੋਇੰ ਇਸ ਦੀ ਇੰਡੀਆ ਦੀ ਭੋਇੰ ਦਾ 1.25% ਹੈ, ਪਰ ਇੰਡੀਆ 'ਚ ਵਰਤੀਆਂ ਜਾਂਦੀਆਂ ਜ਼ਹਿਰਾਂ ਦਾ 20% ਹਿੱਸਾ ਪੰਜਾਬ ਵਰਤ ਲੈਂਦਾ ਜ਼ਹਿਰਾਂ ਦਾ। ਸਿੱਟਾ ਇਹ ਹੈ, ਇਹ ਤਾਂ ਉਹ ਅੰਕੜੇ ਨੇ ਜਿਹੜੇ ਔਨ ਰਿਕਾਰਡ ਜਿਹੜੀ ਪੈਸਟੀਸਾਈਡ ਆਉਂਦੀ ਹੈ, ਜਿਹੜੀ ਆਫ ਰਿਕਾਰਡ ਹੈ ਜਾਂ ਜਿਹੜੀ ਨਜਾਇਜ਼ ਬਣਦੀ ਉਹ ਮਿਲਾ ਕੇ ਤਾਂ 40% ਜ਼ਹਿਰ ਪੰਜਾਬ 'ਚ ਹੈ ਇੰਡੀਆ ਦੀ ਜ਼ਹਿਰ ਦਾ, ਜਿਹੜੀ ਪੈਸਟੀਸਾਈਡ ਵਰਤੀ ਜਾਂਦੀ ਹੈ। ਸਿੱਟਾ ਇਹ ਹੈ ਕਿ ਜ਼ਹਿਰਾਂ ਫਿਜ਼ਾ ਅਤੇ ਪਾਣੀਆਂ ਦੇ ਵਿੱਚ ਜਾ ਕੇ ਆਬੋ ਹਵਾ, ਵਰਖਾ ਅਤੇ ਜਲ ਕੁੰਡਾਂ ਅਤੇ ਜਲ ਵਹਿਣਾਂ ਨੂੰ, ਧਰਤ ਹੇਠਲੇ ਪਾਣੀ ਨੂੰ ਦੂਸ਼ਿਤ ਕਰਦੀਆਂ ਨੇ। ਹੁਣ ਤੁਸੀਂ ਵੇਖੋ, ਆਹ ਮੂੰਗੀ ਸੁਕਾਉਣ ਲਈ ਅਸੀਂ ਕਿੰਨੀ ਜ਼ਹਿਰ ਛਿੜਕਦੇ ਹਾਂ ਕਿ ਇੱਕੋ ਵਾਰੀ ਮੂੰਗੀ ਸੁੱਕ ਜਾਵੇ। ਕਿਸੇ ਦੇ ਘਰ ਦੇ ਅੱਗੇ ਕਿਸੇ ਦੀ ਆ ਇੰਟਰਲੋਕ ਟਾਈਲਾਂ ਨੇ, ਗਲੀ 'ਚ ਮਾੜਾ ਜਿਹਾ ਖੱਬਲ ਹੋਵੇ, ਉਹ ਐ ਨਹੀਂ ਕਿ ਖੁਰਪਾ ਲੈ ਕੇ ਵੱਢ ਦੇਣ, ਅਤੇ ਉਹ ਜਾ ਕੇ ਜਦੇ ਰਾਊਂਡ ਅਪ ਲਿਆ ਕੇ ਉਹ ਵਿਰਲਾਂ 'ਚ ਪਾਉਣਗੇ। ਹੋਰ ਤੇ ਹੋਰ ਕਈ ਤਾਂ ਗਮਲਿਆਂ 'ਚ ਵੀ ਪਾਉਣ ਲੱਗ ਪਏ ਨੇ। ਹੁਣ ਤੁਸੀਂ ਵੇਖੋ, ਜੇ ਘਰ ਦੇ ਮੂਹਰੇ ਘਾਹ ਖੜ੍ਹਾ ਹੈ ਕੋਈ, ਯਾਰ ਆ ਗਊ ਮਾਤਾ ਚੁਗ ਲਏਗੀ ਤੁਹਾਡੀ, ਹੈ ਨਾ? ਕੁੱਤੇ ਵੀ ਕਈ ਵਾਰੀ ਖਾ ਲੈਂਦੇ ਨੇ, ਕਿਉਂਕਿ ਉਹਦੇ 'ਚ ਵੀ ਉਹਨਾਂ ਨੂੰ ਰਸ ਮਿਲਦਾ। ਅਸੀਂ ਵੀ ਤਾਂ ਵੀਟ ਗਰੀਡ ਬੀਟ ਜੂਸ ਪੀਂਦੇ ਹੀ ਹੈ ਨਾ ਜੁਆਰਿਆਂ ਦਾ, ਹੈ ਨਾ, ਵੀਟ ਗਰਾਸ ਪੀਂਦੇ ਹੀ ਹੈ। ਵੈਸੇ ਵੀ ਹਰੇ ਵਾਈ ਹੈ, ਜੇ ਤੁਹਾਡੇ ਘਰ ਦੇ ਮੂਹਰੇ ਮਾੜੀ ਜਿਹੀ ਹੋ ਜਾਏਗੀ, ਕੀ ਉਹਦੇ 'ਚ ਸੱਪ ਵੜ ਜਾਣਗੇ? ਅੱਗੇ ਹੁੰਦਾ ਸੀਗਾ ਨਾ ਕਿ ਜਦੋਂ ਕਿਸੇ ਨੂੰ ਕੋਈ ਵਧਾਈ ਦੇਣਾ ਹੁੰਦੀ ਸੀਗੀ, ਆਮ ਸਾਡੇ ਭਾਈਚਾਰੇ ਦੇ ਲੋਕ ਲਾਗੀ ਜਦੋਂ ਵਧਾਈ ਦਿੰਦੇ ਸੀਗੇ ਤਾਂ ਹਰਾ ਘਾਹ ਪੱਟ ਕੇ ਦਿੰਦੇ ਹੁੰਦੇ ਸੀ। ਮੈਨੂੰ ਯਾਦ ਹੈ ਜਦੋਂ ਮੇਰਾ ਵਿਆਹ ਹੋਇਆ, ਸਾਡੇ ਪਿੰਡੋਂ ਸੀ ਬਾਬਾ ਰੁੱਗਾ ਸਿਉਂ, ਉਹ ਮੈਨੂੰ ਭਾਦਸੋਂ ਚੁੰਗੀ 'ਤੇ ਮਿਲ ਗਿਆ। ਮੈਨੂੰ ਕਿਉਂਕਿ ਬਹੁਤ ਗੁੱਲੀਆਂ ਘੜ ਕੇ ਦਿੱਤੀਆਂ ਉਹਨੇ ਸਾਨੂੰ ਬਚਪਨ 'ਚ, ਬੜਾ ਪਿਆਰਾ ਸੀ, ਉਦੋਂ ਬੱਚਾ ਨਹੀਂ ਸੀ ਕੋਈ, ਰੁੱਗਾ ਬਾਬਾ ਕਹਿੰਦੇ ਹੁੰਦੇ ਸੀ ਨਾ, ਅਤੇ ਉਹ ਮੈਨੂੰ ਮਿਲ ਗਿਆ ਅਤੇ ਉਹ ਮੈਂ ਚਲੋ ਆਉਂਦਾ ਸੀ ਇੱਧਰ ਅਤੇ ਮੈਂ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਈ। ਉਹ ਕਹਿੰਦਾ ਵਧਾਈਆਂ ਬਈ ਵਧਾਈਆਂ, ਵਿਆਹ ਹੋ ਗਿਆ। ਮੈਂ ਕਿਹਾ ਹਾਂਜੀ। ਉਹਨੇ ਨਾਲ ਹੀ ਨਾ ਉੱਥੋਂ ਆਲੇ ਦੁਆਲੇ ਵੇਖਿਆ ਅਤੇ ਸੈਂਟਰ ਜੇਲ੍ਹ ਦੇ ਨਾਲ ਨਾ ਮਾੜਾ ਜਿਹਾ ਘਾਹ ਖੜ੍ਹਾ ਸੀ, ਘਾਹ ਪੱਟ ਕੇ ਲਿਆ ਕੇ ਲੈ, ਕਹਿੰਦਾ ਵਧਾਈਆਂ ਤੈਨੂੰ। ਮੈਂ ਹੁਣ ਸ਼ਗਨ ਘਰੇ ਆ ਕੇ ਲੈ ਜਾਈਂ ਫਿਰ। ਕਹਿੰਦਾ ਹਾਂ ਉਹ ਤਾਂ ਮੈਂ ਲੈ ਕੇ ਜਾਊਂ, ਪਰ ਕਹਿੰਦਾ ਸ਼ਗਨ ਹੁੰਦਾ ਵੀ ਤੈਨੂੰ ਵਧਾਈਆਂ ਮੈਂ ਰੁੱਖੀਆਂ ਨਹੀਂ ਦੇਣੀਆਂ, ਸੁੱਕੀਆਂ ਨਹੀਂ ਦੇਣੀਆਂ। ਮਤਲਬ ਆਲੇ ਦੁਆਲੇ ਵੇਖਿਆ ਮੈਂ ਇਹਨੂੰ ਕੀ ਹੋ ਗਿਆ, ਫਿਰ ਮੈਂ ਦੇਖਿਆ ਵੀ ਹੁਣ ਘਾਹ ਪੱਟੂਗਾ ਬਾਬਾ ਰੁੱਗਾ। ਸੋ ਇਹ ਮਤਲਬ ਇੱਕ ਨਿਸ਼ਾਨੀ ਸੀ, ਕੋਈ ਬੂਟ ਹਰਾ ਰਹੋ। ਪਰ ਅਸੀਂ ਉਸ ਘਾਹ ਨੂੰ ਮਤਲਬ ਜਿਹੜੇ ਸਾਡੇ ਸ਼ਗਨਾਂ ਦੇ ਤੌਰ 'ਤੇ ਦਿੱਤਾ ਜਾਂਦਾ ਨਾ, ਉਸ ਘਾਹ ਨੂੰ ਅਸੀਂ ਜਿਹੜਾ ਹੈਗਾ ਸੁਕਾਉਣ ਦੇ ਵਾਸਤੇ ਵੀ ਜ਼ਹਿਰ ਵਰਤਣ ਲੱਗ ਪਏ। ਅਸੀਂ ਐਡੇ ਕੁ ਸਿਆਣੇ ਹੋ ਗਏ ਹਾਂ। ਹਾਲਾਂਕਿ ਆ ਹੁਣ ਜਿਵੇਂ ਸਾਉਣ ਦਾ ਮਹੀਨਾ, ਹਾੜ੍ਹ ਦਾ ਮਹੀਨਾ, ਸਾਉਣ ਦਾ ਮਹੀਨਾ ਇੱਕੋ ਹੀ ਹੋ ਗਿਆ ਹੁਣ ਤਾਂ। ਉਸ ਦੌਰਾਨ ਜਿਹੜੀਆਂ ਉਹ ਗਾਵਾਂ ਜਾਂ ਮੱਝਾਂ ਉਹ ਘਾਹ ਖਾਂਦੀਆਂ ਨੇ ਨਾ ਪਲਾਟਾਂ 'ਚ ਜਾਂ ਖੇਤਾਂ 'ਚ ਉੱਗਿਆ ਹੋਇਆ, ਉਸ ਤੋਂ ਬਾਅਦ ਦੁੱਧ ਦੀ ਮਿਠਾਸ ਵੇਖੋ। ਪਰ ਗੱਲ ਕੀ, ਉਹ ਧਾਮਣ ਅਸੀਂ ਖਤਮ ਕਰ ਲਿਆ, ਹੈ ਨਾ। ਉਹਦੀ ਜਗ੍ਹਾ ਉਹ ਇੱਕ ਬੜਾ ਕਮਾਲ ਦਾ ਮੁਹਾਵਰਾ ਤੁਹਾਨੂੰ ਚਲੋ ਘਾਹ ਦੇ ਬਾਰੇ ਵੀ ਦੱਸਦੇ ਹਾਂ ਕਿ ਅੰਨ੍ਹੀ ਮੈਂਹ ਨੂੰ ਖਿੱਪ ਧਾਮਣ। ਧਾਮਣ 'ਚ ਦੁੱਧ ਬਹੁਤ ਹੁੰਦਾ ਹੈ, ਘਿਓ ਬਹੁਤ ਹੁੰਦਾ, ਸਵਾਦਲਾ ਵੀ ਹੁੰਦਾ ਜਿਹੜੀ ਧਾਮਣ ਖਾਂਦੀ ਹੈ। ਪਰ ਉਹ ਵਿਚਾਰੀ ਅੰਨ੍ਹੀ ਮੈਂਹ ਆ, ਉਹਨੂੰ ਖਿੱਪ ਅਤੇ ਧਾਮਣ ਇੱਕੋ ਸਾਰ ਲੱਗਦਾ। ਉਹ ਹਾਲਾਤ ਸਾਡੇ ਨੇ, ਨਾ ਅਸੀਂ ਖਿੱਪ ਛੱਡੀ ਨਾ ਧਾਮਣ ਛੱਡਿਆ। ਦੇ ਜ਼ਹਿਰ 'ਤੇ ਜ਼ਹਿਰ, ਵੱਟਾਂ ਝੇਲਣੋਂ ਹਟ ਗਏ, ਖਾਲਾਂ ਝੇਲਣੋਂ ਹਟ ਗਏ। ਅਤੇ ਸ਼ਹਿਰੀਏ ਉਹ ਵੀ ਘੱਟ ਨਹੀਂ, ਉਹ ਵੀ ਗਲੀ 'ਚ ਮਾੜਾ ਜਿਹਾ ਘਾਹ ਹੋਇਆ ਜਦੇ ਰਾਊਂਡ ਅਪ ਛਿੜਕੀ ਜਾਣਗੇ, ਕੋਈ ਹੋਰ ਜ਼ਹਿਰ ਪਾਈ ਜਾਣਗੇ। ਆ ਮੂੰਗੀ 'ਤੇ ਰਾਊਂਡ ਅਪ ਪੈਂਦੀ ਹੈ, ਕੀ ਮੂੰਗੀ ਖਾ ਲੂ ਬੰਦਾ। ਖੈਰ, ਪਾਣੀਆਂ ਨੂੰ ਗੰਧਲਾਉਣ ਅਤੇ ਮੁਕਾਉਣ ਦੇ ਵਿੱਚ ਉਦਯੋਗਾਂ, ਧਨ ਕੁਬੇਰਾਂ ਅਤੇ ਜਲ ਸੰਧਾਰਨ ਦਾ ਸਿਫਤੀ ਹਿੱਸਾ ਹੈ। ਪਰ ਅਖੌਤੀ ਹਰੀ ਕ੍ਰਾਂਤੀ ਨੇ ਵੀ ਪੰਜਾਬ ਦਾ ਅਮਨ ਚੈਨ ਹੀ ਨਹੀਂ ਖੋਇਆ, ਬਲਕਿ ਪੰਜਾਬ ਦੀ ਤਸੀਰ ਅਤੇ ਪਾਣੀਆਂ ਨੂੰ ਤਾਂ ਬਹੁ ਭਾਂਤੀ ਨੁਕਸਾਨ ਪਹੁੰਚਾਇਆ। ਸਗੋਂ ਰਸਾਇਣਕ ਖੇਤੀ ਨੇ 1.300 ਦੇ ਅਨੁਪਾਤ ਦੁਸ਼ਮਣ ਤੇ ਮਿੱਤਰ ਕੀਟ ਵੀ ਨਸ਼ਟ ਕਰ ਦਿੱਤੇ ਨੇ, ਜਿਹੜੇ ਕੁਦਰਤੀ ਸੋਮਿਆਂ ਦੇ ਸਾਵੇਂਪਣ ਅਤੇ ਸ਼ੁੱਧਤਾ ਦੇ ਲਈ ਨਿਹਾਇਤ ਜ਼ਰੂਰੀ ਨੇ। ਵਿਜੇ ਬੰਬੇਲੀ ਸਾਹਿਬ ਖੁਲਾਸੇ ਕਰਦੇ ਨੇ ਕਿ ਸ਼ੁੱਧ ਪਾਣੀ ਗੰਧ ਰਹਿਤ, ਰੰਗ ਰਹਿਤ ਤੇ ਸਵਾਦ ਰਹਿਤ ਹੁੰਦਾ ਹੈ। ਆਪੋ ਆਪਣੇ ਇਲਾਕੇ ਦਾ ਪਾਣੀ ਪਰਖੋ। ਪੰਜਾਬ ਦੇ ਵਿੱਚ 15,384 ਪੇਂਡੂ ਜਲ ਸਕੀਮਾਂ ਨੇ ਤੇ 13,586 ਜਲ ਸਕੀਮਾਂ ਧਰਤੀ ਹੇਠੋਂ ਪਾਣੀ ਲੈਂਦੀਆਂ ਨੇ ਤੇ ਸਿਰਫ ਨਹਿਰੀ ਪਾਣੀ 1808 ਜਲ ਸਕੀਮਾਂ ਲੈਂਦੀਆਂ ਨੇ। ਤੁਸੀਂ ਵੇਖੋ, ਨਹਿਰ ਦਾ ਪਾਣੀ ਚੰਡੀਗੜ੍ਹ ਜਾ ਕੇ ਕਿਤੇ ਪੀਣ ਨੂੰ, ਨਹਾਉਣ ਨੂੰ ਮਿਲ ਜੇ ਨਾ ਤਾਂ ਸਵਾਦ ਹੀ ਆ ਜਾਂਦਾ। ਚਲੋ ਸਾਡੇ ਪਟਿਆਲੇ 'ਚ ਤਾਂ ਆ ਜਾਣਾ ਸ਼ਾਇਦ ਸਾਲ ਡੇਢ ਸਾਲ 'ਚ, ਟੈਂਕੀਆਂ 'ਚ, ਘਰਾਂ 'ਚ ਨਹਿਰੀ ਪਾਣੀ ਸ਼ੁਰੂ ਹੋ ਜਾਣਾ ਪਟਿਆਲੇ 'ਚ। ਅਤੇ ਉਹਦੇ 'ਚ ਲੋਕਾਂ ਨੇ ਹੋਰ ਨਹਾਉਣੋਂ ਹਟ ਜਾਣਾ, ਕਹਿਣਗੇ ਠੰਡਾ ਆ, ਜਾਂ ਗੀਜ਼ਰ ਲਾਉਣਗੇ ਫਿਰ ਗਰਮ ਕਰਕੇ ਨਹਾਇਆ ਕਰਨਗੇ, ਕਿਉਂਕਿ ਠੰਡਾ ਬਹੁਤ ਹੁੰਦਾ ਨਹਿਰ ਵਾਲਾ ਪਾਣੀ। ਇਸ ਦੇ ਵਿੱਚੋਂ ਇਹ ਜਿਹੜੀਆਂ ਜਲ ਸਕੀਮਾਂ ਨੇ, ਇਹਨਾਂ ਦੇ ਵਿੱਚੋਂ 3523 ਭਾਰੀਆਂ ਧਾਤਾਂ ਤੇ ਉਲਟ ਤੱਤ ਪਾਏ ਗਏ। ਯਾਨੀ ਇਹ ਜਿਹੜੀਆਂ 15,384 ਪੇਂਡੂ ਜਲ ਸਕੀਮਾਂ ਨੇ, ਜਿਨ੍ਹਾਂ ਦੇ ਵਿੱਚੋਂ 13,586 ਪੇਂਡੂ ਜਲ ਸਕੀਮਾਂ ਧਰਤੀ ਹੇਠੋਂ ਪਾਣੀ ਲੈਂਦੀਆਂ ਨੇ ਤੇ ਸਿਰਫ 1808 ਨਹਿਰੀ ਪਾਣੀ ਲੈਂਦੀਆਂ ਨੇ। ਪਰ ਇਹਨਾਂ 15,384 ਦੇ ਵਿੱਚੋਂ 3523 ਜਲ ਸਕੀਮਾਂ ਦੇ ਵਿੱਚ ਧਾਤਾਂ ਤੇ ਉਲਟ ਤੱਤ ਪਾਏ ਗਏ ਤੇ 725 ਹੋਰ ਦੇ ਵਿੱਚ ਜ਼ਹਿਰਾਂ ਪਾਈਆਂ ਗਈਆਂ। ਇੱਕ ਅਧਿਐਨ ਦੇ ਮੁਤਾਬਕ ਪੰਜਾਬ ਦੇ ਵਿੱਚ 31% ਖਿੱਤਾ ਪਾਣੀ ਨਾ ਪੀਣ ਯੋਗ ਵਾਲਾ ਜੋ ਧਰਤੀ ਹੇਠ ਹੈ। ਪਾਣੀ ਦੇ ਵਿੱਚ 60 ਮਾਈਕਰੋਗ੍ਰਾਮ ਪ੍ਰਤੀ ਲੀਟਰ ਤੋਂ ਵੱਧ ਯੂਰੇਨੀਅਮ ਨਹੀਂ ਹੋਣਾ ਚਾਹੀਦਾ, ਪਰ ਪੰਜਾਬ ਦੇ ਵਿੱਚ 5659 ਪਿੰਡਾਂ ਦੇ ਪਾਣੀ ਦੇ ਵਿੱਚ 200 ਤੋਂ 500 ਮਾਈਕਰੋਗ੍ਰਾਮ ਰੇਂਜ ਦੇ ਵਿੱਚ ਯੂਰੇਨੀਅਮ ਹੈ। ਤੁਸੀਂ ਹਿਸਾਬ ਲਾ ਲਓ। ਉੱਦਾਂ ਯੂਰੇਨੀਅਮ ਤਾਂ ਫਿਰ ਪਰਮਾਣੂ ਬੰਬ ਹੁੰਦਾ ਨਾ। ਮੈਂ ਤਾਂ ਕਈ ਵਾਰੀ ਹੱਸਦਾ ਹੁੰਦਾ ਨਾ, ਜਿਵੇਂ ਫਰੀਦਕੋਟ ਇਲਾਕੇ 'ਚ ਬਹੁਤ ਪਾਇਆ ਗਿਆ ਸੀ, ਉੱਥੇ ਜਿਹੜਾ ਰਿਸਰਚ ਸੈਂਟਰ ਸੀ, ਫਿਰ ਉਹਨਾਂ ਨੇ ਨਾ ਰਾਜਸਥਾਨ ਦੇ ਬੀਕਾਨੇਰ ਦਾ ਜਿਹੜਾ ਕੈਮਲ ਰਿਸਰਚ ਸੈਂਟਰ ਹੈ ਊਠਾਂ ਦਾ, ਉੱਥੋਂ ਦੁੱਧ ਮੰਗਵਾਉਂਦੇ ਸੀ ਉਹਨਾਂ ਮੰਦਬੁੱਧੀ ਬੱਚਿਆਂ ਵਾਸਤੇ। ਯਾਨੀ ਫਰੀਦਕੋਟ ਦੇ ਪਾਣੀ ਦੇ ਵਿੱਚ ਕੁਛ ਜਿਹੜੇ ਯੂਰੇਨੀਅਮ ਦੇ ਅੰਸ਼ ਸਭ ਤੋਂ ਜ਼ਿਆਦਾ ਨੇ। ਅਤੇ ਇਸ ਕਰਕੇ ਜਿਹੜਾ ਹੁਣ ਯੂਰੇਨੀਅਮ ਵਾਲਾ ਪਾਣੀ ਪੀਂਦੇ ਹਾਂ, ਤੁਸੀਂ ਛੇੜ ਕੇ ਵੇਖੋ, ਮਝੈਲ ਹੀ ਕੱਢਦਾ ਅਗਲਾ ਮੂੰਹ ਦੇ ਵਿੱਚੋਂ, ਕੋਈ ਮਿੱਠੀ ਗੱਲ ਥੋੜ੍ਹੀ ਕੱਢਦਾ। ਯਾਨੀ ਇਹ ਹਾਲਾਤ ਨੇ। ਤੁਸੀਂ ਵੇਖੋ ਕਿ ਜਿਵੇਂ 15,384 ਪੇਂਡੂ ਜਲ ਸਕੀਮਾਂ 'ਚੋਂ ਸਿਰਫ 1808 ਨਹਿਰੀ ਪਾਣੀ 'ਤੇ ਨੇ, 13,586 ਜਲ ਸਕੀਮਾਂ ਧਰਤੀ ਹੇਠੋਂ ਪਾਣੀ ਖਿੱਚਦੀਆਂ ਨੇ। ਇਸ ਮੁਤਾਬਕ ਪੰਜਾਬ ਦਾ 31% ਖਿੱਤਾ ਦਾ ਜਿਹੜਾ ਪਾਣੀ ਹੈ ਹੇਠਾਂ ਪੀਣ ਯੋਗ ਨਹੀਂ ਹੈ। ਪਾਣੀ ਦੇ ਵਿੱਚ 60 ਮਾਈਕਰੋਗ੍ਰਾਮ ਪ੍ਰਤੀ ਲੀਟਰ ਤੋਂ ਵੱਧ ਯੂਰੇਨੀਅਮ ਨਹੀਂ ਹੋਣਾ ਚਾਹੀਦਾ, ਪਰ ਪੰਜਾਬ ਦੇ 5659 ਪਿੰਡਾਂ ਦੇ ਪਾਣੀ ਦੇ ਵਿੱਚ ਇਹ 60, ਜਿਹੜਾ 60 ਮਾਈਕਰੋਗ੍ਰਾਮ ਹੋਣਾ ਚਾਹੀਦਾ 1 ਲੀਟਰ 'ਚ, ਉਹ 1 ਲੀਟਰ ਦੇ ਵਿੱਚ 200 ਤੋਂ 500 ਮਾਈਕਰੋਗ੍ਰਾਮ ਰੇਂਜ ਦੇ ਵਿੱਚ ਯੂਰੇਨੀਅਮ ਹੈ। ਪੰਜਾਬ ਦੇ 13,000 ਪਿੰਡਾਂ 'ਚੋਂ 5659, ਯਾਨੀ 6000 ਪਿੰਡਾਂ 'ਚ ਤੁਸੀਂ ਹਿਸਾਬ ਲਾ ਲਓ ਕਿ 45% ਪੰਜਾਬ ਦੇ ਪਿੰਡਾਂ 'ਚ ਯੂਰੇਨੀਅਮ ਵਾਲਾ ਪਾਣੀ ਹੈ। ਇਸ ਕਰਕੇ ਤਾਂ ਗੰਡਾਸੇ ਓਨੇ ਨਹੀਂ ਚੱਲਦੇ ਜਿੰਨੀ ਜੀਭ ਚੱਲਦੀ ਹੈ। ਅਤੇ ਇਸ ਦੌਰਾਨ ਅਜਿਹੀਆਂ ਰਿਪੋਰਟਾਂ ਜਦੋਂ ਫਿਜ਼ਾ ਦੇ ਵਿੱਚ ਹੋਣਗੀਆਂ ਤਾਂ ਲੋਕ ਮਜਬੂਰੀ ਬਸ ਬੋਤਲਬੰਦ ਹੀ ਪਾਣੀ ਹੀ ਪੀਣਗੇ। ਸੋ ਸ਼ੁੱਧ ਪਾਣੀ ਦੀ ਕੁਦਰਤ ਅਤੇ ਲੋਕ ਪੱਖੀ ਨਿਜ਼ਾਮ ਤੇ ਸਾਦੀ ਜੀਵਨ ਜਾਂਚ ਦੀ ਜਾਮਨੀ ਹੈ ਸ਼ੁੱਧ ਪਾਣੀ। ਪੁਰਾਣਿਕ ਕਥਾਵਾਂ 'ਚ ਆਉਂਦਾ ਕਿ ਪ੍ਰਿਥਵੀ ਉੱਤੇ ਭੇਜੇ ਜਾਣ ਦੀ ਮੰਗ ਕਰਨ ਵੇਲੇ ਕੁਦਰਤ ਵੱਲੋਂ ਸ਼ੁੱਧ ਕਰਮ ਦੀ ਜਾਮਨੀ ਕੀਤੇ ਜਾਣ ਵਕਤ ਬੰਦੇ ਨੇ ਸ਼ੁੱਧ ਜਲ ਦੀ ਗਵਾਹੀ ਭੁਗਤੀ ਸੀ। ਹਾਲਾਂਕਿ ਇਹ ਕਥਾ ਦੇ ਬੜੇ ਡੂੰਘੇ ਮਾਅਨੇ ਨੇ। ਉਹਦੇ ਗੱਲਬਾਤ ਹੋਈ ਸੀ ਵਿਜੇ ਬੰਬੇਲੀ ਸਾਹਿਬ ਨਾਲ, ਮੈਂ ਯਾਦ ਕਰਾਇਆ ਸੀ ਕਿ ਰੱਬ ਕਹਿੰਦਾ ਲਿਆ ਵੀ ਆਪਣਾ ਗਵਾਹ ਲਿਆ, ਜਾਮਨ ਲਿਆ, ਤੇਰਾ ਕੀ ਪਤਾ ਹੇਠਾਂ ਜਾ ਕੇ ਮੁੱਕਰ ਜੇ, ਤੂੰ ਮੇਰਾ ਨਾਂ ਲਏਗਾ ਕਿ ਨਹੀਂ। ਅਤੇ ਫਿਰ ਬੰਦੇ ਨੇ ਫਿਰ ਕਹਿੰਦਾ ਵੀ ਆਹ ਪਾਣੀ ਮੇਰਾ ਗਵਾਹ ਆ। ਇਸੇ ਕਰਕੇ ਜਦੋਂ ਕਿਸੇ ਸਿੱਖ ਦੇ ਠੰਡਾ ਠੰਡਾ ਪਾਣੀ ਪਿੰਡੇ ਪੈਂਦਾ, ਉਹ ਵਾਹਿਗੁਰੂ ਵਾਹਿਗੁਰੂ ਕਰਦਾ, ਅਤੇ ਕਿਤੇ ਹਿੰਦੂ ਦੇ ਠੰਡਾ ਠੰਡਾ ਪਾਣੀ ਪਿੰਡੇ 'ਚ ਉੱਤੇ ਪਾ ਦਿਓ, ਜਾਂ ਤਾਂ ਗਾਲ ਕੱਢੂਗਾ, ਜੇ ਉਹ ਧਾਰਮਿਕ ਸਥਾਨ 'ਤੇ ਫਿਰ ਰਾਮ ਰਾਮ ਕਹੂਗਾ, ਹੈ ਨਾ। ਖੈਰ, ਇਸ ਕਰਕੇ ਬੰਦਾ ਪਾਣੀ ਦਾ ਜਿਹੜਾ ਪਾਣੀ ਬੰਦੇ ਦਾ ਜਾਮਨ ਹੈ। ਸੋ ਹੁਣ ਇਸ ਕਰਕੇ ਮਨੁੱਖ ਨੇ, ਖਾਸ ਕਰਕੇ ਪੰਜਾਬੀਆਂ ਨੇ ਆਪਣੇ ਜਾਮਨ ਤੋਂ ਵੀ ਪਿੱਠ ਕਰ ਲਈ ਹੈ। ਇੱਕ ਹੋਰ ਕਥਾ ਵੀ ਮੈਨੂੰ ਯਾਦ ਆ ਗਈ ਹੈ। ਬਾਬਰ ਵੀ ਚਿੰਤਕ ਸੀ, ਹਾਲਾਂਕਿ ਉੱਦਾਂ ਬਾਬਰ ਜ਼ੁਲਮੀ ਵੀ ਸੀਗਾ। ਤੁਜ਼ਕੇ ਬਾਬਰੀ ਜਿਹੜੀ ਉਹਦੀ ਲਿਖਤੀ ਹੈ, ਉਹਦੀ ਸਵੈ ਜੀਵਨੀ ਹੈ ਵੈਸੇ, ਆਟੋਬਾਇਓਗ੍ਰਾਫੀ ਹੈ ਬਾਬਰ ਦੀ, ਤੁਜ਼ਕੇ ਬਾਬਰੀ, ਉਸ ਦੇ ਵਿੱਚ ਉਸਨੇ ਲਿਖਿਆ ਕਿ ਮੇਰਾ ਮੁਲਕ ਤਾਂ ਬਰਫਾਨੀ ਪਠਾਰ ਹੈ, ਭੁੱਖਾ ਮਰਦਾ ਹੋਇਆ ਮੈਂ ਹਿੰਦੁਸਤਾਨ ਬਰਾ ਸਗੀਰ ਦੇ ਪਾਣੀ ਨਾਲ ਲਬਾਲਬ ਅਤੇ ਕੁਦਰਤ ਵਜੋਂ ਸਬਜ਼ ਖਿੱਤੇ ਬਾਰੇ ਸੁਣਿਆ ਤੇ ਮੈਂ ਇੱਧਰ ਨੂੰ ਮੂੰਹ ਕਰ ਲਿਆ। ਪਰ ਅਫਸੋਸ, ਉਸਨੇ ਆਖਿਆ ਕਿ ਇਹ ਲੋਕ ਕੁਦਰਤ ਦਾ ਲੁਤਫ ਨਹੀਂ ਮਾਣਦੇ, ਦਰਿਆਵਾਂ ਵੱਲ ਘਰਾਂ ਦਾ ਮੂੰਹ ਕਰਨ ਦੀ ਬਜਾਏ ਉਹ ਘਰਾਂ ਵੱਲ ਨੂੰ ਪਿੱਠ ਕਰ ਲੈਂਦੇ ਨੇ। ਲੱਗਦਾ ਹੈ ਕਿ ਬਾਬਰ ਦੇ ਕਹਿਣ ਦਾ ਭਾਵ ਇਹ ਸੀ ਕਿ ਭਾਰਤੀ ਲੋਕ ਜਲ ਸੋਮੇ ਨਿਰਮਲ ਰੱਖਣ ਦੀ ਬਜਾਏ ਇਹਨਾਂ 'ਚ ਗੰਦ ਪਾਉਂਦੇ ਨੇ। ਜਾਣੀ ਤੁਸੀਂ ਵੇਖੋ ਕਿ ਠੀਕ ਹੈ, ਜਦੋਂ ਬਾਬਰ ਆਇਆ ਤਾਂ ਬਾਬੇ ਕਿਆਂ ਨੇ, ਗੁਰੂ ਨਾਨਕ ਸਾਹਿਬ ਨੇ ਉਸ ਨੂੰ ਵਰਜਿਆ, ਬਾਂਹ ਖੜ੍ਹੀ ਕਰਕੇ ਆਖਿਆ ਕਿ ਏਤੀ ਮਾਰ ਪਈ ਕਰਲਾਣੇ ਤੈ ਕੀ ਦਰਦ ਨਾ, ਰੱਬ ਨੂੰ ਵੀ ਲਾਂਭਾ ਦਿੱਤਾ, ਹੈ ਨਾ। ਸੋ ਪਰ ਉਸ ਦੌਰਾਨ ਅਸੀਂ ਗੁਰੂ ਨਾਨਕ ਸਾਹਿਬ ਦਾ ਉਹ ਵਾਕ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹ ਜਿਹੜਾ ਸੀਗਾ ਪਿਤਾ ਰੂਪੀ ਪਾਣੀ ਬਰਬਾਦ ਕਰ ਲਿਆ ਤੇ ਜਲ ਰੂਪੀ ਪਰਮੇਸ਼ਰ ਬਰਬਾਦ ਕਰ ਲਿਆ। ਯਾਨੀ ਜ਼ੁਲਮੀ ਬਾਬਰ ਵੀ ਆਪਣੇ ਤੁਜ਼ਕੇ ਬਾਬਰੀ ਦੇ ਵਿੱਚ ਇਹ ਮਿਹਣਾ ਮਾਰਦਾ ਕਿ ਸਾਡੇ ਲੋਕਾਂ ਨੇ ਦਰਿਆਵਾਂ ਵੱਲ ਮੂੰਹ ਕਰਨ ਦੀ ਬਜਾਏ ਦਰਿਆਵਾਂ ਵੱਲ ਪਿੱਠ ਕਰ ਲਈ, ਯਾਨੀ ਗੰਦ ਪਾਉਂਦੇ ਅਸੀਂ ਉਹਨਾਂ 'ਚ। ਬੜਾ ਕਮਾਲ ਦੀ ਗੱਲ ਲਿਖੀ ਹੈ। ਸੋ ਸੰਭਲੋ, ਮਨੁੱਖੀ ਲਾਲਸਾ ਨੇ ਪਾਣੀ ਸ਼ੁੱਧ ਅਤੇ ਯਥਾ ਸੰਭਵ ਨਹੀਂ ਰਹਿਣ ਦਿੱਤਾ। ਜਲ ਸੰਕਟ ਅਤੇ ਇਸ ਦੀ ਸ਼ੁੱਧਤਾ ਦੀ ਆੜ ਦੇ ਵਿੱਚ ਜਿਹੜੇ ਧਨ ਕੁਬੇਰ ਨੇ, ਕਾਰਪੋਰੇਟ ਨੇ, ਉਹਨਾਂ ਨੇ ਜਲ ਸੋਮਿਆ ਤੇ ਸਾਡੀ ਜੇਬ ਨੂੰ ਤੇ ਸਾਨੂੰ ਨਿਗਲਣਾ ਸ਼ੁਰੂ ਕੀਤਾ। ਮੁੱਕਦੀ ਗੱਲ ਹੈ ਕਿ ਨਫੇ ਲਈ, ਦੌਲਤ ਲਈ ਤੇ ਹੋਰ ਦੌਲਤ ਹਥਿਆਉਣ ਲਈ ਫਿਰ ਇਸੇ ਦੌਲਤ ਨਾਲ ਸੱਤਾ ਕਾਇਮ ਰੱਖਣ ਦੀ ਭੁੱਖ ਸਰਬੱਤ ਦੇ ਭਲੇ ਵਾਲੀਆਂ ਸਪਸ਼ਟ ਧਾਰਨਾਵਾਂ ਨੂੰ ਧੁੰਦਲਾ ਕਰਦੀ ਹੈ, ਖਤਮ ਕਰਦੀ ਹੈ। ਦਰ ਹਕੀਕਤ ਸਾਡਾ ਭਵਿੱਖ ਪਦਾਰਥੀ ਸਹੂਲਤਾਂ ਤੇ ਰਾਜਨੀਤੀ ਦੇ ਤੱਕੜ 'ਚ ਨਹੀਂ, ਸਗੋਂ ਭੌਤਿਕ ਤੱਕੜ ਦੇ ਵਿੱਚ ਲਟਕਦਾ ਹੈ ਤੇ ਸਾਡੇ ਚੁਗਿਰਦੇ ਨਾਲ ਜੁੜਿਆ ਹੋਇਆ ਹੈ। ਤੇ ਆਉਣ ਵਾਲਾ ਵਕਤ ਕੀ ਹੋਵੇਗਾ, ਇਸ ਦਾ ਨਿਤਾਰਾ ਇਸ ਗੱਲ 'ਤੇ ਆਧਾਰਿਤ ਹੈ ਕਿ ਅਸੀਂ ਆਪਣੇ ਕੁਦਰਤੀ ਸੋਮਿਆਂ ਦੀ ਕਿੰਨੀ ਕੁ ਸੰਭਾਲ ਕੀਤੀ ਹੈ। ਸੋ ਇਸ ਕਰਕੇ ਜ਼ਿੰਮੇਵਾਰੀ ਸਿਰਫ ਇੱਥੇ ਤੱਕ ਨਹੀਂ। ਸੋ ਜਿੰਨਾ ਵੀ ਤੁਸੀਂ ਵੇਖੋ, ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਜੇ ਤੁਸੀਂ ਪਾਠ ਕਰਦੇ ਹੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਚਿਤਵਦੇ ਹੋ, ਉਹਦੀ ਬਜਾਏ ਜੇ ਕੋਈ ਟੂਟੀ ਵੇਸਟ ਚੱਲਦੀ ਹੈ, ਖੁੱਲ੍ਹੀ ਚੱਲਦੀ ਹੈ, ਟੂਟੀ ਬੰਦ ਕਰ ਦਿਓ। ਕੋਈ ਪਾਣੀ ਤੁਸੀਂ ਜੇ 10 ਲੀਟਰ ਬਰਬਾਦ ਕਰਦੇ ਹੋ ਤੇ ਅੱਜ ਸੋਚੋ ਕਿ ਮੈਂ 5 ਲੀਟਰ ਪਾਣੀ ਨਾਲ ਹੀ ਸਾਰਨਾ, ਤਾਂ ਮੈਂ ਸਮਝਦਾ ਕਿ ਤੁਸੀਂ ਉਸ ਦਿਨ ਅਸਲ ਮਾਇਨਿਆਂ 'ਚ ਪਾਠ ਕੀਤਾ ਹੈ। ਜੇ ਤੁਸੀਂ ਹਵਾ ਨਹੀਂ ਪਲੀਤ ਕੀਤੀ, ਤੁਸੀਂ ਅੱਗਾਂ ਨਹੀਂ ਲਾਈਆਂ, ਤਾਂ ਸਮਝ ਲਓ ਕਿ ਤੁਸੀਂ ਉਸ ਪਵਨ ਰੂਪੀ ਗੁਰੂ ਦਾ ਸਤਿਕਾਰ ਕੀਤਾ ਹੈ। ਇਕੱਲੇ ਉੱਥੇ ਢੋਲਕੀਆਂ ਛੈਣੇ ਵਜਾ ਕੇ, ਧਾਰਨਾ ਲਾ ਕੇ ਤੁਸੀਂ ਗੁਰੂ ਦਾ ਜਿਹੜਾ ਬਚਾਅ ਨਹੀਂ ਕਰ ਸਕਦੇ, ਬਲਕਿ ਜੇ ਤੁਸੀਂ ਨਹਾਉਣ 'ਤੇ ਵੀ 200 ਲੀਟਰ ਪਾਣੀ ਡੋਲ੍ਹਦੇ ਹੋ ਨਾ, ਤੇ ਫਿਰ ਉਹ ਪਿਤਾ ਦੀ ਇੱਕ ਤਰ੍ਹਾਂ ਤੁਸੀਂ ਬੇਇੱਜ਼ਤੀ ਕਰਦੇ ਹੋ। ਜਿੰਨਾ ਸੰਜਮ ਨਾਲ ਵਰਤੋ, ਇਸ ਮਾਤਾ ਧਰਤ ਮਹੱਤ ਨੂੰ ਸਿਰਫ ਪੜ੍ਹਨ ਵੱਲ ਨਹੀਂ, ਇਸ ਨੂੰ ਸਾਫ਼ ਰੱਖਣ ਦੇ ਵਿੱਚ ਹੀ ਤੁਹਾਡਾ ਇਹ ਗੁਰਵਾਕ ਤੁਹਾਡੇ 'ਤੇ ਕਿਰਪਾ ਕਰੇਗਾ।
ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਪਾਈਏ ਖਾਤ। ਇਕੱਲੇ ਪੜ੍ਹਨ ਨਾਲ ਕੁਛ ਨਹੀਂ ਹੋਣਾ, ਜੇ ਪ੍ਰੈਕਟੀਕਲ ਇਸ ਪਵਨ ਨੂੰ, ਇਸ ਪਾਣੀ ਨੂੰ ਅਤੇ ਇਸ ਧਰਤ ਮਹੱਤ ਨੂੰ ਨਾ ਸਾਂਭਿਆ ਤੇ ਮੈਂ ਸਮਝਦਾ ਕਿ ਤੁਸੀਂ ਪੱਕੇ ਦੋਖੀ ਹੋ, ਤੁਸੀਂ ਪੱਕੇ ਮੈਂ ਸਮਝਦਾ ਕਿ ਨਾਸਤਿਕ ਹੋ, ਕਿਉਂਕਿ ਪ੍ਰੈਕਟੀਕਲ ਹੈ। ਕਿਉਂਕਿ ਇਸੇ ਵਾਕ ਦੇ ਅਖੀਰ 'ਚ ਆਉਂਦਾ ਕਿ ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਚੱਖਣਾ ਚਾਖ। ਸੋ ਮੇਰੀ ਇੱਛਾ ਸੀ, ਗਰਮੀ ਬਹੁਤ ਆਈ ਸੀ, ਕਿ ਪਹਿਲਾਂ ਇਹ ਆਰਟੀਕਲ ਰਿਕਾਰਡ ਕਰਕੇ ਤੁਹਾਡੇ ਨਾਲ ਸਾਂਝਾ ਕਰੀਏ, ਫਿਰ ਇਸ਼ਨਾਨਾ ਕਰਾਂਗੇ। ਸੋ ਇਸ ਕਰਕੇ ਪੰਜ ਇਸ਼ਨਾਨਾ ਵੀ ਚੰਗਾ, ਜਿੰਨਾ ਕੁ ਕਰ ਲਓ, ਹੈ ਨਾ, ਠੀਕ ਹੈ, ਨਹਾਉਣਾ ਚਾਹੀਦਾ, ਜਿੰਨਾ ਕੁ ਵੀ ਸੰਜਮ ਨਾਲ ਪਾਣੀ ਵਰਤ ਲਓ ਨਾ, ਉਹ ਚੰਗਾ ਹੀ ਚੰਗਾ। ਇਹ ਤੁਸੀਂ ਅਸਲ ਗੁਰੂ ਦੇ ਸਿੱਖ ਹੋ ਜੇ ਇਹਨਾਂ ਨਿਆਮਤਾਂ ਨੂੰ ਬਚਾ ਲੈਂਦੇ ਹੋ। ਮਨ ਚੰਗਾ ਤਾਂ ਕਟੋਰੇ 'ਚ ਗੰਗਾ। ਜੇ ਗੰਗਾ ਐਡੀ ਪਲੀਤ ਹੈ, ਆ ਸ਼੍ਰੀ ਸ਼੍ਰੀ ਰਵੀ ਸ਼ੰਕਰ ਜਿਹੜਾ ਆਰਟ ਆਫ ਲਿਵਿੰਗ ਲੋਕਾਂ ਨੂੰ ਦੱਸਦਾ, ਇਹਨੇ ਜਮਨਾ ਜਿੰਨਾ ਗੰਦ ਪਾਇਆ ਸੀ, ਕੀ ਅਮਰੀਕਾ ਦੇ ਬੈਂਡ, ਕੀ ਦੁਨੀਆ ਭਰ ਦੇ ਨਾਚੇ ਇਕੱਠੇ ਕੀਤੇ ਕਿ ਮਹਾਯੱਗ ਕਰਨਾ ਯਮਨਾ ਦੇ ਕੰਢੇ। ਯਮਨਾ ਇੰਨੀ ਗੰਦੀ ਕਰ ਦਿੱਤੀ ਉੱਥੇ ਬਣਾ ਬਣਾ ਕੇ ਟੋਇਲਟਾਂ ਕਿ ਇਹਨੂੰ 5 ਕਰੋੜ ਜੁਰਮਾਨਾ ਕੀਤਾ ਸੀ ਇਸ ਸਾਧ ਨੂੰ ਜਿਹੜਾ ਅੱਖਾਂ ਮਟਕਾਉਂਦਾ, ਸ਼੍ਰੀ ਸ਼੍ਰੀ ਰਵੀ ਸ਼ੰਕਰ। ਅਤੇ ਹੇਮਾ ਮਾਲਿਨੀ ਜਿਹੜੀ ਉੱਥੇ ਪਤਾ ਨਹੀਂ ਕਾਹਦਾ ਰੂਪ ਧਾਰ ਕੇ ਨੱਚਦੀ ਸੀ, ਅਤੇ ਉਹ ਆ ਕੈਂਟ ਜਲ ਦੀ ਮਸ਼ਹੂਰੀ ਕਰਦੀ ਹੈ RO ਦੀ। ਸੋ ਇਸ ਕਰਕੇ ਇਹ ਡਰਾਮੇਬਾਜ਼ ਲੋਕ ਨੇ। ਅਸਲ ਮਾਇਨਿਆਂ ਦੇ ਵਿੱਚ ਜੇ ਤੁਸੀਂ ਗੁਰੂ ਦੇ ਸਿੱਖ ਹੋ, ਸ਼੍ਰੀ ਰਾਮ ਦੇ ਪੂਜਕ ਹੋ, ਅੱਲਾ ਪਾਕ ਦੇ ਅੰਸ਼ ਵੰਸ਼ ਹੋ, ਤਾਂ ਇਸ ਨੂੰ ਬਚਾਓ, ਖਵਾਜੇ ਰੂਪੀ ਪਾਣੀ ਨੂੰ। ਸੋ ਇਸ ਕਰਕੇ ਜ਼ਰੂਰ ਕੋਸ਼ਿਸ਼ ਕਰੋ। ਬਹੁਤ ਧੰਨਵਾਦ। ਵਿਜੇ ਬੰਬੇਲੀ ਸਾਹਿਬ ਦੀ ਉਸ ਕਲਮ ਨੂੰ ਸਲੂਟ ਜਿਹੜੀ ਗਾਹੇ ਬਗਾਹੇ ਸਾਨੂੰ ਇੰਨਾ ਸੁਚੇਤ ਕਰਦੀ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਇਹਨਾਂ ਰੇਡੀਓ ਪ੍ਰੋਗਰਾਮਾਂ ਦੇ ਤੇ ਕੁਝ ਆਪਣੇ ਵੀਡੀਓਜ਼ ਹੁੰਦੇ ਨੇ, ਉਹਨਾਂ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। ਇਸੇ ਨੰਬਰ 9876309655 ਤੇ ਪ੍ਰੋਗਰਾਮ 'ਚ ਕਾਲ ਵੀ ਕਰ ਸਕਦੇ ਹੋ। ਆਰਟੀਕਲ ਚੰਗਾ ਲੱਗਿਆ ਤਾਂ ਜ਼ਰੂਰ ਆਪਣੇ ਦੋਸਤਾਂ ਮਿੱਤਰਾਂ ਨੂੰ ਭੇਜਿਓ ਤੇ ਇਸ ਤੇ ਅਮਲ ਵੀ ਕਰਿਓ। ਇਸੇ ਗੁਜ਼ਾਰਿਸ਼ ਬੇਨਤੀ ਦੇ ਨਾਲ ਮੈਂ Parminder Singh Tiwana ਤੁਹਾਡੇ ਤੋਂ ਆਗਿਆ ਚਾਹਾਂਗਾ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।